ਇਸ ਵੇਲੇ ਦੀ ਖਬਰ ਜੋ ਹੈ ਚੰਡੀਗੜ੍ਹ ਦੇ ਏਅਰਪੋਰਟ ਦੇ ਨਾਲ ਜੁੜੀ ਹੈ, ਤਾਂ ਦੱਸ ਦਿੰਦੇ ਹਾਂ ਕਿ ਚੰਡੀਗੜ੍ਹ ਦੇ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਚੰਡੀਗੜ੍ਹ ਤੋਂ ਅੱਜ ਤੋਂ ਉਡਾਨ ਸੇਵਾਵਾਂ ਦਾ ਦਾਇਰਾ ਤੇ ਸਮਾਂ ਜੋ ਨੇ ਵਧਾ ਦਿੱਤੇ ਗਏ ਨੇ। ਤਾਂ ਹੁਣ ਸਵੇਰੇ ਪੰਜ ਤੋਂ ਰਾਤ ਗਿਆਰਾਂ ਵਜੇ ਤੱਕ ਚੰਡੀਗੜ੍ਹ ਏਅਰਪੋਰਟ ਜੋ ਹੈ ਖੁੱਲ੍ਹਾ ਰਹੇਗਾ। ਏਅਰਪੋਰਟ ਤੋਂ ਦੇਸ਼ ਦੇ ਬਾਰਾਂ ਸ਼ਹਿਰਾਂ ਦੇ ਦੁਬਈ ਦੇ ਲਈ ਯਾਤਰੀ ਉਡਾਨ ਭਰ ਸਕਣਗੇ। ਨਾਲ ਹੀ ਹਵਾਈ ਅੱਡਾ ਹੁਣ ਅਠਾਰਾਂ ਘੰਟੇ ਤੱਕ ਜੋ ਹੈ ਖੁੱਲ੍ਹਾ ਰਹੇਗਾ, ਜਦੋਂ ਕਿ ਇਸ ਤੋਂ ਪਹਿਲਾਂ ਏਅਰਪੋਰਟ ਅੱਠ ਘੰਟੇ ਦੇ ਲਈ ਖੁੱਲ੍ਹਦਾ ਸੀ। ਯਾਤਰੀਆਂ ਦੀ ਸਹੂਲਤ ਨੂੰ ਦੇਖਦੇ ਹੋਏ ਰਿਪੇਅਰ ਵਰਕ ਦਾ ਸਮਾਂ ਜੋ ਹੈ ਘਟਾਇਆ ਗਿਆ ਤੇ ਉਡਾਣਾਂ ਦਾ ਸਮਾਂ ਜੋ ਹੈ ਵਧਾਇਆ ਗਿਆ। ਹੁਣ ਤੋਂ ਹੈਦਰਾਬਾਦ, ਦਿੱਲੀ, ਇੰਦੌਰ, ਅਹਿਮਦਾਬਾਦ, ਮੁੰਬਈ, ਅਬੂ ਧਾਬੀ, ਧਰਮਸ਼ਾਲਾ, ਸ਼੍ਰੀਨਗਰ ਸਣੇ ਸਿੱਧੀਆਂ ਉਡਾਣਾਂ ਜੋ ਨੇ ਸ਼ੁਰੂ ਹੋ ਜਾਣਗੀਆਂ। ਤਾਂ ਦੱਸ ਦਿੰਦੇ ਹਾਂ ਕਿ ਏਅਰਪੋਰਟ ਅਥਾਰਟੀ ਅਧਿਕਾਰੀਆਂ ਨੇ ਦੱਸਿਆ ਕਿ ਰਨਵੇ ਰਿਪੇਅਰ ਦਾ ਕੰਮ ਫੇਜ਼ ਵਾਈਜ਼ ਕੀਤਾ ਜਾ ਰਿਹਾ ਤਾਂ ਕਿ ਉਡਾਣਾਂ ਤੇ ਅਸਰ ਨਾ ਪਵੇ। ਇਸ ਲਈ ਏਅਰਪੋਰਟ ਨੂੰ ਅਠਾਰਾਂ ਘੰਟੇ ਦੇ ਲਈ ਜੋ ਹੈ ਖੋਲ੍ਹਿਆ ਗਿਆ। ਪਹਿਲੇ ਫੇਜ਼ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਛੱਬੀ ਅਕਤੂਬਰ ਤੋਂ ਛੇ ਨਵੰਬਰ ਤੱਕ ਸੱਤ ਘੰਟੇ ਜਹਾਜ਼ਾਂ ਦਾ ਸੰਚਾਲਨ ਕੀਤਾ ਗਿਆ ਸੀ। ਤਾਂ ਹੁਣ ਦੂਜੇ ਫੇਜ਼ ਦੇ ਵਿੱਚ ਸੱਤ ਤੋਂ ਅਠਾਰਾਂ ਘੰਟੇ ਲਈ ਏਅਰਪੋਰਟ ਖੁੱਲ੍ਹਾ ਰਹੇਗਾ। ਸਾਰੀਆਂ ਏਅਰਲਾਈਨਸ ਕੰਪਨੀਆਂ ਨੂੰ ਵੀ ਨਵਾਂ ਸਮਾਂ ਸਾਰਣੀ ਜੋ ਹੈ ਸੰਚਾਲਨ ਦੇ ਹੁਕਮ ਦੇ ਦਿੱਤੇ ਗਏ ਨੇ। ਨਵਾਂ ਸਮਾਂ ਸਾਰਣੀ ਦੇ ਅਨੁਸਾਰ ਸਾਰੀਆਂ ਏਅਰਲਾਈਨਸ ਨੂੰ ਅਲਰਟ ਕਰ ਦਿੱਤਾ ਗਿਆ।